ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਆਪਣੇ ਝੋਨੇ ਨੇ ਨਿਸਾਰਾ ਲੈ ਲਿਆ, ਉਹਦੇ ਉੱਤੇ ਕਿਹੜਾ ਇਹੋ ਜਿਹਾ ਟੈਕਨੀਕਲ ਕਰੀਏ ਕਿ ਆਪਣੀ ਕੁਆਲਿਟੀ ਵੀ ਬਣੇ, ਚਮਕ ਵੀ ਬਣੇ ਔਰ ਦਾਗ ਧੱਬੇ ਨਾ ਰਹਿਣ। ਤੇ ਇਹ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਨਮਸਕਾਰ ਕਹਿੰਦੇ ਆ ਜੀ। ਤੇ ਦੋਸਤੋ, ਆਹ ਜਿਹੜੀ ਤੁਸੀਂ ਅੱਜ ਇਹ ਵੈਰਾਈਟੀ ਦੇਖ ਰਹੇ ਹੋ, ਇਹ ਪੂਸਾ ਦੀ PB 1985 basmati ਦੀ ਵੈਰਾਈਟੀ ਹੈ ਤੇ ਇਹ ਤਕਰੀਬਨ ਟੋਟਲ ਸਾਰਾ ਨਿਸਾਰਾ ਲੈ ਚੁੱਕੀ ਹੈ। ਤੇ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਕਿ ਕਾਫੀ ਆਪਣੇ ਕਿਸਾਨ ਵੀਰਾਂ ਦੇ ਕਮੈਂਟ ਮੈਸੇਜ ਆਏ ਹੋਏ ਸੀਗੇ ਕਿ ਇਹੋ ਜਿਹੀ ਆਪਾਂ ਕਿਹੜੀ ਸਪਰੇਅ ਕਰੀਏ ਕਿ ਜਦੋਂ ਨਿਸਾਰਾ ਆਪਣਾ ਹੋ ਜੇ, ਕਿ ਅਗਰ ਆਪਾਂ ਕੋਈ ਇਹੋ ਜਿਹਾ ਟੈਕਨੀਕਲ ਨਾ ਕਰ ਬੈਠੀਏ ਕਿ ਆਪਣੇ ਝੋਨਾ ਸਾਫ਼ ਸੁਥਰਾ ਹੈ, ਆਪਾਂ ਚਮਕ ਦੇ ਵਾਸਤੇ ਲਾਲਚ ਕਰਦੇ ਹੋਏ ਸਪਰੇਅ ਕਰੀਏ ਕਿ ਆਪਣਾ ਝੋਨਾ ਦਾਗੀ ਹੋ ਜੇ ਜਾਂ ਧੱਬੇ ਪੈ ਜਾਣ। ਤੇ ਦੋਸਤੋ, ਇਹਦੇ ਬਾਰੇ ਅੱਜ ਆਪਾਂ ਚਰਚਾ ਕਰਾਂਗੇ, ਇਹੋ ਜਿਹੀ ਕਿਹੜੀ ਸਪਰੇਅ ਹੈ ਜਾਂ ਕਿਹੜਾ ਟੈਕਨੀਕਲ ਹੈ ਕਿ ਜਿਹੜਾ ਨਿਸਾਰੇ ਤੋਂ ਬਾਅਦ ਆਪਾਂ ਕਰੀਏ ਤੇ ਆਪਣੀ ਕੁਆਲਿਟੀ, ਚਮਕ ਬਰਕਰਾਰ ਰਵੇ। ਦੋਸਤੋ, ਜਿਹੜਾ ਤੁਸੀਂ ਹੁਣ ਆਹ ਆਪਣਾ ਟੈਕਨੀਕਲ ਦੇਖ ਰਹੇ ਹੋ ਕੋਰਟੇਵਾ, ਜਿਹੜਾ ਕਿ ਪਹਿਲਾਂ ਡਿਊ ਪੌਂਟ ਦੇ ਨਾਮ ਤੋਂ ਆਇਆ ਕਰਦਾ ਸੀਗਾ, ਅੱਜ ਇਹ ਕੰਪਨੀ ਨੇ ਨਾਮ ਚੇਂਜ ਕਰ ਦਿੱਤਾ ਹੈ। ਕੋਰਟੇਵਾ Galileo way ਦੇ ਨਾਮ ਤੋਂ ਪਹਿਲਾਂ ਵੀ ਆਇਆ ਸੀ, Galileo way ਅੱਜ ਵੀ ਹੈ। ਇਹਦੇ ਵਿੱਚ ਜਿਹੜਾ ਟੈਕਨੀਕਲ ਹੈ ਪਿਕੋਕਸੀਸਟ੍ਰੋਬਿਨ 7.05 ਔਰ ਪ੍ਰੋਪੀਕੋਨਾਜ਼ੋਲ 11.71। ਦੋਸਤੋ, ਇਹਦੀ ਕਿੱਲੇ ਦੀ ਜਿਹੜੀ ਡੋਜ਼ ਹੈ 400 ml ਪ੍ਰਤੀ ਏਕੜ ਦੀ ਡੋਜ਼ ਹੈ, ਜਿਹੜੀ ਕਿ ਕੰਪਨੀ ਸਿਫਾਰਿਸ਼ ਕਰਦੀ ਹੈ। ਦੋਸਤੋ, ਇਹਦੇ ਤੋਂ ਘੱਟ ਵੀ ਡੋਜ਼ ਨਾ ਪਾਈ ਜਾਵੇ ਕਿ ਆਪਣੇ ਰੁਪਈਆ ਵੀ ਆਪਣਾ ਖਰਚਾ ਵੀ ਹੋ ਜੇ ਤੇ ਆਪਾਂ ਨੂੰ ਰਿਜ਼ਲਟ ਨਾ ਮਿਲਣ। ਜਿੰਨੀ ਕੰਪਨੀ ਨੇ ਸਿਫਾਰਿਸ਼ ਕੀਤੀ ਹੋਈ 400 ml ਪ੍ਰਤੀ ਏਕੜ ਦੇ ਹਿਸਾਬ ਨਾਲ ਆਪਾਂ ਨੂੰ ਡੋਜ਼ ਇਹਦੀ ਪਾਉਣੀ ਚਾਹੀਦੀ, ਨਾ ਵੱਧ ਪਾਓ ਨਾ ਘੱਟ ਪਾਓ। ਇਸ ਟਾਈਮ ਦੇ ਉੱਤੇ ਆਪਾਂ ਨੂੰ ਜ਼ਿਆਦਾ ਹੋਰ ਕੋਈ ਵੀ ਜ਼ਿਆਦਾ ਮਿਕਸ ਟੈਕਨੀਕਲ ਕਰਨ ਦੀ ਲੋੜ ਨਹੀਂ ਹੁੰਦੀ, ਕਿਉਂਕਿ ਜਿਹੜੀ ਅਗਰ ਆਪਾਂ ਕਹਿੰਦੇ ਆ ਵੀ ਗੋਭ ਦੀ ਸੁੰਡੀ ਨਾ ਪੈ ਜਾਏ, ਜਦੋਂ ਆਪਣਾ ਨਿਸਾਰਾ ਕੰਪਲੀਟ ਹੋ ਚੁੱਕਿਆ, ਦਾਣੇ 'ਚ ਦੋਧਾ ਭਰ ਚੁੱਕਿਆ, ਸਿਰਫ ਇਹਨੇ ਕੀ ਕਰਨਾ, ਚਮਕ ਬਰਕਰਾਰ ਰੱਖਣੀ ਹੈ, ਕੁਆਲਿਟੀ ਦੇਣਾ, ਇਹਦੇ ਵਿੱਚ ਵਜ਼ਨ ਭਰਨਾ ਇਹਨੇ। ਤੇ ਦੋਸਤੋ, ਮਾਰਕੀਟ ਦੇ ਵਿੱਚ ਕਾਫੀ ਇਹਦੇ ਨਾਮ ਦੇ ਟੈਕਨੀਕਲ ਵੀ ਹੋਰ ਆਏ ਹੋਣਗੇ, ਆਪਾਂ ਤੁਹਾਡੇ ਸਾਹਮਣੇ ਓਪਨ ਕਰਦੇ ਹਾਂ। ਆਹ ਜਿਹੜੀ ਜੈਨੂਅਨ ਕੋਰਟੇਵਾ Galileo way ਹੈ, ਆਹ ਤੁਹਾਡੇ ਸਾਹਮਣੇ ਹੈ। ਇਸ ਤਰ੍ਹਾਂ ਦੀ ਇਹ ਤੁਹਾਨੂੰ ਪੈਕਿੰਗ ਮਿਲੇਗੀ ਮਾਰਕੀਟ ਦੇ ਵਿੱਚੋਂ ਤੇ ਲਗਭਗ ਇਹਦਾ ਰੇਟ 1500 ਤੋਂ ਲੈ ਕੇ 1600 ਦੇ ਦਰਮਿਆਨ ਇਹ ਤੁਹਾਨੂੰ ਮਿਲ ਜਾਏਗੀ। ਤੇ ਇਹਦੇ ਰਿਜ਼ਲਟ ਜਿਹੜੀ ਨਾਮ ਤੋਂ ਆਉਂਦੀ ਹੈ, ਇਹਦੇ ਰਿਜ਼ਲਟ ਵੱਖਰੇ ਹੁੰਦੇ ਨੇ। ਆਪਾਂ ਦੇਖੋ, ਮੇਰੇ ਨਾਲੋਂ ਵੱਧ ਤਜਰਬੇ ਹੋਣਗੇ ਤੇ ਤਜਰਬੇ ਕਹਿੰਦੇ ਉਮਰਾਂ ਦੇ ਨਾਲ ਆਉਂਦੇ ਹੁੰਦੇ ਨੇ। ਕਿਸਾਨ ਵੀਰੋ, ਜਿੱਦਾਂ ਕਿ ਆਪਾਂ ਇਹਦੇ ਉੱਤੇ ਹੁਣ ਚਰਚਾ ਕੀਤੀ ਹੈ ਕਿ ਆਪਾਂ ਅੱਗੇ ਵੀ ਇਸੇ ਤਰ੍ਹਾਂ ਆਪਣਾ ਪਿਆਰ ਬਣਾ ਰਵੇ, ਆਪਾਂ ਜੁੜੇ ਰਹੇ, ਤੇ ਇਹਦੇ ਜੁੜੇ ਰਹਿਣ ਵਾਸਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਅਗਰ ਜਿਹੜੇ ਮੇਰੇ ਕਿਸਾਨ ਵੀਰ ਮੇਰੇ ਚੈਨਲ ਤੇ ਜਾਂ ਫੇਸਬੁੱਕ ਪੇਜ ਤੇ ਨਏ ਬਣੇ ਹੋਏ ਹਨ, ਪੇਜ ਨੂੰ ਫੋਲੋ ਕਰੋ ਔਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਦੋਂ ਤੁਸੀਂ ਸ਼ੇਅਰ ਕਰਦੇ ਹੋ ਤਾਂ ਸਾਨੂੰ ਹੌਸਲਾ ਵਧਾਈ ਬਹੁਤ ਮਿਲਦੀ ਹੈ। ਅਗਰ ਹੌਸਲਾ ਬਣਾਉਂਦੇ ਹੋ ਤਾਂ ਸਾਡਾ ਵੀਡੀਓ ਬਣਾਉਣ ਨੂੰ ਹੋਰ ਵੀ ਚਿੱਤ ਕਰਦਾ। ਤੇ ਤੁਸੀਂ ਤੁਹਾਡੇ ਕੋਲ ਜਿੰਨੇ ਵੀ ਤਜਰਬੇ ਨੇ, ਕਮੈਂਟ ਦੇ ਰਾਹੀਂ ਜ਼ਰੂਰ ਦੱਸਿਓ। ਇਹੋ ਜਿਹਾ ਕੋਈ ਹੋਰ ਵੀ ਟੈਕਨੀਕਲ ਹੁੰਦਾ ਕਿ ਉਹਦੇ ਆਪਾਂ ਕਿਸਾਨਾਂ ਦੇ ਉਹਦੇ ਤੇ ਵੀ ਆਪਾਂ ਵੀਡੀਓ ਬਣਾ ਕੇ ਕਿਸਾਨਾਂ ਤੱਕ ਸ਼ੇਅਰ ਕਰੀਏ ਕਿ ਕਿਸਾਨਾਂ ਦਾ ਭਲਾ ਹੋ ਸਕੇ। ਤੇ ਦੋਸਤੋ, ਮੈਂ ਆ Sharvan kamboj ਤੇ Satish kamboj, ਪਿੰਡ Nangal Dhani, ਤਹਿਸੀਲ Ratia, ਜ਼ਿਲ੍ਹਾ Fatehabad ਦੇ ਨਿਵਾਸੀ ਹਾਂ। ਤੇ ਜਿਹੜੇ ਵੀ ਆਪਣਾ ਫੀਲਡ ਨੂੰ ਵਿਜ਼ਿਟ ਕਰਨਾ ਚਾਹੁੰਦੇ ਹੋਣ ਤੇ ਬੜੀ ਖੁਸ਼ੀ ਦੇ ਨਾਲ ਫੀਲਡ ਨੂੰ ਵਿਜ਼ਿਟ ਵੀ ਕਰ ਸਕਦੇ ਆ। ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਹੁਣ ਗੇਹੂੰ ਦੇ ਬੀਜਾਂ ਦੀ, ਕਣਕ ਦੇ ਬੀਜਾਂ ਦੀ ਬੁਕਿੰਗ ਚੱਲ ਰਹੀ ਹੈ, ਤੇ ਤੁਸੀਂ ਆਹ ਸਕਰੀਨ ਤੇ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਆਪਣੀ ਬੁਕਿੰਗ ਅਤੇ ਨਵੇਂ ਬੀਜਾਂ ਦੇ ਬਾਰੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।